ਇਹ ਹੈ ਜੀ ਸਾਡਾ ਆਰਗੈਨਿਕ ਪੁਦੀਨਾ, ਘਰੇ ਲਗਾਇਆ ਹੋਇਆ ਸੀ। ਅੱਜ ਪੁਦੀਨੇ ਦੀ ਚਟਨੀ ਖਾਣ ਦਾ ਮਨ ਕਰਿਆ। ਕਦੇ ਚਿੱਬੜਾਂ ਦੀ ਚਟਨੀ ਬਣਾ ਲੈਂਦੇ ਹਾਂ। ਅੱਜ ਕੱਲ੍ਹ ਚਿੱਬੜਾਂ ਦੀ ਚਟਨੀ ਵੀ ਬਹੁਤ ਚੱਲਦੀ ਹੈ, ਪਰ ਗਰਮੀ ਦੇ ਵਿੱਚ ਸਾਨੂੰ ਪੁਦੀਨੇ ਦੀ ਵੀ ਚਟਨੀ ਖਾਣੀ ਚਾਹੀਦੀ ਹੈ, ਬਹੁਤ ਸਿਹਤ ਵਾਸਤੇ ਗੁਣਕਾਰੀ ਹੈ। ਇਹਦੀ ਅਸੀਂ ਵੀਡੀਓ ਵੀ ਪਾਵਾਂਗੇ ਚੈਨਲ 'ਤੇ ਚਟਨੀ ਦੀ। ਬਿਨਾਂ ਰੇਹ ਸਪਰੇ ਦਾ ਦੇਖੋ ਕੱਚਾ ਕੱਚਾ ਕਿੰਨਾ ਸੋਹਣਾ ਪੁਦੀਨਾ, ਤੜਾਈ ਦੇ ਵਿੱਚ ਵੀ ਸੋਹਣਾ ਲੱਗਦਾ ਹੈਗਾ। ਹਾਜ਼ਮਾ ਠੀਕ ਰਹਿੰਦਾ ਚਟਨੀ ਨਾਲ, ਪੁਦੀਨੇ ਦੀ ਨਾਲ।